ਇਹ ਹੈ ਜੀ ਤੀਜੀ ਪੌੜੀ ਦੀ ਸੱਤਵੀਂ ਪੰਕਤੀ, ਗਾਵੈ ਕੋ ਜਾਪੈ ਦਿਸਹਿ ਦੂਰ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਗਾਵੈ ਕੋ ਜਾਪੈ ਦਿਸਹਿ ਦੂਰ। ਗਾਵੇ ਕੋ ਫਿਰ ਉਹੀ ਆ ਜਾਂਦਾ ਜੀ ਕਿ ਕਈ ਮਨੁੱਖ ਇਹ ਗਾਉਂਦੇ ਹਨ, ਕਈ ਮਨੁੱਖ ਇਹ ਕਹਿੰਦੇ ਹਨ, ਬਿਆਨ ਕਰਦੇ ਹਨ, ਦੱਸਦੇ ਹਨ ਕਿ ਜਾਪੇ ਦਾ ਅਰਥ ਹੁੰਦਾ ਹੈ ਜੀ ਜਾਪਣਾ, ਪ੍ਰਤੀਤ ਹੋਣਾ, ਮਹਿਸੂਸ ਹੋਣਾ, ਪ੍ਰਗਟ ਹੋਣਾ। ਗਾਵੇ ਕੋ ਜਾਪੇ, ਕਈਆਂ ਨੂੰ ਇਹ ਲੱਗਦਾ ਵੀ ਪ੍ਰਮਾਤਮਾ ਸਾਰੇ ਪਾਸੇ ਹੈ, ਤੇ ਗਾਵੇ ਕੋ ਜਿਹੜਾ ਹੈ ਫਿਰ ਪਿੱਛੇ ਵਾਲੇ ਨਾਲ ਵੀ ਲੱਗ ਜਾਣਾ ਕਿ ਗਾਵੇ ਕੋ ਦਿਸਹਿ ਦੂਰ। ਦਿਸੇ ਹੁੰਦਾ ਜੀ ਦਿਸਦਾ, ਭਾਵ ਮਹਿਸੂਸ ਹੋਣਾ, ਨਜ਼ਰ ਆਉਣਾ। ਦੂਰ ਹੈ ਜੀ ਕਿਤੇ ਬਾਹਲੀ ਦੂਰ, ਜਿਹੜਾ ਆਪਣੇ ਤੋਂ ਨੇੜੇ ਨਾ ਹੋਵੇ, ਠੀਕ ਹੈ। ਅਰਥ ਹੈ ਜੀ ਕਈ ਮਨੁੱਖ ਇਹ ਗਾਉਂਦੇ ਹਨ ਕਿ ਪ੍ਰਭੂ ਪਰਮਾਤਮਾ ਸਾਨੂੰ ਮਹਿਸੂਸ ਹੁੰਦਾ ਹੈ, ਭਾਵ ਉਹ ਹਰ ਥਾਂ 'ਤੇ ਹੈ, ਅਤੇ ਕਈ ਕਹਿੰਦੇ ਹਨ ਕਿ ਜਿਹੜਾ ਪ੍ਰਭੂ ਪਰਮਾਤਮਾ ਹੈ ਉਹ ਕਿਤੇ ਦੂਰ ਹੈ, ਉਹ ਸਾਨੂੰ ਦੇਖਦਾ ਨਹੀਂ ਹੈ। ਜਿਹੜੇ ਲੋਕ ਮਾੜੇ ਕੰਮ ਕਰਦੇ ਨੇ ਜਾਂ ਧੋਖਾ ਧੜੀ ਕਰਦੇ ਨੇ ਜਾਂ ਜਿਹੜੇ ਪਰਮਾਤਮਾ ਨੂੰ ਯਾਦ ਨਹੀਂ ਰੱਖਦੇ, ਉਹ ਇਸੇ ਤਰ੍ਹਾਂ ਕਰਦੇ ਨੇ ਜੀ, ਕਿਉਂਕਿ ਉਸ ਨੂੰ ਪਰਮਾਤਮਾ ਕਿਸੇ ਪਾਸੇ ਦੀਂਹਦਾ ਨਹੀਂ, ਉਹਨਾਂ ਨੂੰ ਦਿਸੇ ਦੂਰ ਹੈ ਕਿ ਪਰਮਾਤਮਾ ਸ਼ਾਇਦ ਪਤਾ ਨਹੀਂ ਕਿਤੇ ਦੂਰ ਹੋਣਾ। ਅਤੇ ਕਈ ਨੇ ਉਸ ਪ੍ਰਭੂ ਪਰਮਾਤਮਾ ਦੇ ਪਿਆਰੇ ਜਿਨ੍ਹਾਂ ਨੂੰ ਸਾਰੇ ਪਾਸੇ ਪ੍ਰਭੂ ਪਰਮਾਤਮਾ ਨਜ਼ਰ ਆਉਂਦਾ ਹੈ ਜੀ, ਪ੍ਰਤੀਤ ਹੁੰਦਾ ਹੈ, ਠੀਕ ਹੈ ਜੀ। ਗਾਵੇ ਕੋ ਜਾਪੇ ਦਿਸੇ ਦੂਰ। ਇਸ ਦੇ ਇੱਕ ਅਰਥ ਇਹ ਵੀ ਕਰ ਦਿੰਦੇ ਕਿ ਕਈ ਲੋਕੀ ਇਹ ਕਹਿੰਦੇ ਵੀ ਸਾਨੂੰ ਰੱਬ ਦੂਰ ਦਿਸਦਾ, ਗਾਵੇ ਕੋ ਜਾਪੇ, ਉਹਨਾਂ ਨੂੰ ਇਹ ਜਾਪਦਾ ਵੀ ਪਰਮਾਤਮਾ ਦੂਰ ਹੈ। ਇਹ ਵੀ ਸਹੀ ਹੈ ਜੀ, ਇਹ 'ਚ ਵੀ ਕੋਈ ਗਲਤੀ ਨਹੀਂ ਹੈ। ਪਰ ਜਦੋਂ ਆਪਾਂ ਕੌਮਾ ਲਾ ਦਿੰਦੇ ਹਾਂ, ਉਸਦਾ ਇਹ ਲੱਗਦਾ ਵੀ ਗਾਵੇ ਕੋ ਜਾਪੇ, ਕਈਆਂ ਨੂੰ ਮਹਿਸੂਸ ਹੁੰਦਾ, ਜਾਪੇ ਹੁੰਦਾ ਜੀ ਜਾਪਣਾ ਮਹਿਸੂਸ, ਭਾਵ ਕਈਆਂ ਨੂੰ ਪ੍ਰਭੂ ਪਰਮਾਤਮਾ ਹਰ ਥਾਂ 'ਤੇ ਮਹਿਸੂਸ ਹੁੰਦਾ, ਕਈਆਂ ਨੂੰ ਦੂਰ ਮਹਿਸੂਸ ਹੁੰਦਾ ਜੀ। ਪਰ ਕਈ ਲੋਕ ਇਹ ਅਰਥ ਕਰਦੇ ਨੇ ਇਸ ਦੇ ਵੀ ਪਰਮਾਤਮਾ ਸਾਨੂੰ ਦੂਰ ਮਹਿਸੂਸ ਹੁੰਦਾ। ਦੋਨੇ ਸਹੀ ਨੇ ਜੀ। ਜਿਹੜੀ ਮੇਨ ਗੱਲ ਹੈ ਇਹ ਦੱਸ ਰਹੇ ਨੇ Guru Nanak ਦੇਵ ਜੀ ਮਹਾਰਾਜ ਵੀ ਲੋਕੀ ਜਾਂ ਲੋਕ ਜਿਹੜੇ ਆ ਉਹ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਕਿਵੇਂ ਕਿਵੇਂ ਗਾ ਰਹੇ ਨੇ, ਕੀ ਕੀ ਕਹਿ ਰਹੇ ਨੇ। ਕਈ ਕਹਿੰਦੇ ਨੇ ਕੋਈ ਨੇੜੇ ਹੈ ਪਰਮਾਤਮਾ, ਕਈ ਕਹਿੰਦਾ ਕਿ ਪਰਮਾਤਮਾ ਕਿਤੇ ਦੂਰ ਸਵਰਗਾਂ 'ਚ ਬੈਠਾ ਹੈ ਜੀ।